ਵਿਵਸਥਾ ਦਾ ਬੁਰਾ ਹਾਲ ਨਜ਼ਰ ਆਇਆ, ਜਿਸ ਦੇ ਕਰਕੇ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹੀ ਨਹੀਂ ਬਲਕਿ ਇਸ ਕਲੋਨੀ ਦੇ ਵਿੱਚ ਸੜਕਾਂ ਦਾ ਵੀ ਬੁਰਾ ਹਾਲ ਹੈ, ਜਿਸ ਦੇ ਕਰਕੇ ਆਉਣ ਵਾ ਜਾਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਸਮੱਸਿਆ ਪੇਸ਼ ਆ ਰਹੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਬਾਰੇ ਕਈ ਵਾਰ ਸੀਵਰੇਜ ਬੋਰਡ ਦੇ ਕਰਮਚਾਰੀਆਂ ਨੂੰ ਆਖਿਆ ਗਿਆ ਅਤੇ ਕਈ ਵਾਰ ਕਰਮਚਾਰੀ ਇਸ ਨੂੰ ਠੀਕ ਵੀ ਨਹੀਂ ਕਰਦੇ ਆਏ ਨੇ, ਪਰ ਇਸ ਸਮੱਸਿਆ ਦਾ ਕੋਈ ਵੀ ਪੁਖਤਾ ਹੱਲ ਜਿਹੜਾ ਹੈ ਅਜੇ ਤੱਕ ਨਹੀਂ ਨਿਕਲ ਸਕਿਆ। ਸਥਾਨਕ ਲੋਕਾਂ ਨੇ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੱਢਣ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਗੁਰਮੀਤ ਕੌਰ ਹੈ। ਮੈਂ ਬਾਜਵਾ ਕਲੋਨੀ ਦੀ ਰਹਿਣ ਵਾਲੀ ਹਾਂ, ਪਰ 8 ਸਾਲ ਹੋ ਗਏ ਜਿੱਥੇ ਅਸੀਂ ਇੱਥੇ ਆਏ ਹਾਂ, ਇਹੀ ਹਾਲਾਤ ਨੇ। ਮੁਸ਼ਕ, ਗੰਦਗੀ, ਬਹੁਤ ਜ਼ਿਆਦਾ ਸਮੈਲ ਚੜ੍ਹਦੀ ਹੈ। ਇਹਦਾ ਕੋਈ ਹੱਲ ਨਹੀਂ ਹੋਇਆ। ਕੰਪਲੇਂਟਾਂ ਕਰਦੇ ਨੂੰ 8 ਸਾਲ ਹੋ ਗਏ ਸਾਨੂੰ। ਸਾਡੇ ਮਕਾਨਾਂ ਦੀ ਕੋਈ ਵੈਲਿਊ ਨਹੀਂ ਇੱਥੇ ਬਣਾਇਆਂ ਦੀ, ਇੰਨੇ ਪੈਸੇ ਲਾਇਆਂ ਦੀ।
8 ਸਾਲ ਹੋ ਗਏ ਆ, ਕਦੀ ਸੋਲਵ ਨਹੀਂ ਹੋਈ ਸਮੱਸਿਆ, ਕਦੀ ਨਹੀਂ?
ਸਰ, ਆਉਂਦੇ ਨੇ, ਆ ਕੇ ਦੇਖ ਕੇ ਮਾੜੇ ਜਿਹੇ ਡੰਡਾ ਮਾਰਦੇ ਚੱਲ ਜਾਂਦੇ ਨੇ। ਫਿਰ ਇੱਕ ਦਿਨ ਠੀਕ ਰਹਿੰਦਾ, ਫਿਰ ਉਹੀ ਹਾਲਾਤ ਹੋ ਜਾਂਦੇ ਨੇ। ਮਹੀਨੇ ਬਾਅਦ ਕੋਈ 8 ਦਿਨਾਂ ਬਾਅਦ ਆਉਂਦੇ ਆ, ਮਾੜਾ ਮੋਟਾ ਡੰਡਾ ਮਾਰਦੇ, ਬਸ ਕੋਈ ਹੱਲ ਨਹੀਂ।
ਬਹੁਤ ਮਹਿੰਗੀ ਜ਼ਮੀਨ ਹੈ ਇਸ ਏਰੀਏ 'ਚ, ਬੜੇ ਵਧੀਆ ਵਧੀਆ ਘਰ ਬਣਾਏ ਲੋਕਾਂ ਨੇ, ਕਾਫੀ ਇਨਵੈਸਟ ਕਰਕੇ ਘਰ ਬਣਾਏ ਹੈ ਤੇ ਮਤਲਬ ਚੰਗੇ ਲੋਕ ਇੱਧਰ ਜਗ੍ਹਾ ਲੈਣ ਨੂੰ ਤਰਸਦੇ ਸੀ।
ਪਰ ਸਰ, ਜਗ੍ਹਾ ਲੈਣ ਦਾ ਕੋਈ ਫਾਇਦਾ ਨਹੀਂ। ਇੰਨੇ ਸੀਵਰੇਜ ਬੈਕ ਪਾਣੀ ਮਾਰਦਾ ਸਾਰੇ ਕਮਰੇ ਘਰਾਂ 'ਚ, ਬੈਕ ਆਂਦਾ ਪਾਣੀ, ਕਿਉਂਕਿ ਜਦੋਂ ਭਰ ਜਾਂਦੇ ਫਿਰ ਬੈਕ ਹੀ ਆਣਾ ਪਾਣੀ।
ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ?
ਬਹੁਤ ਬਹੁਤ ਬੁਰਾ ਹਾਲਤ ਹੁੰਦਾ, ਇੱਥੇ ਖੜਾ ਨਹੀਂ ਹੋਇਆ ਜਾਂਦਾ, ਇੰਨੀ ਸਮੈਲ ਹੈ।